ਅਸਲਾਮੁ ਅਲੈਕੁਮ। ਉਮੀਦ ਕਰਨੀ ਆਂ ਤੁਸੀਂ ਸਾਰੇ ਖੈਰੀਅਤ ਨਾਲ ਹੋਵੋਗੇ। ਔਰੰਗਜ਼ੇਬ, ਜਿਹੜਾ ਵਕਤ ਦਾ ਜ਼ਾਲਿਮ ਬਾਦਸ਼ਾਹ ਸੀਗਾ, ਉਹਨੇ ਐਸੀ ਕਿਹੜੀ ਮੁਨਾਦੀ ਕਰਵਾਈ ਕਿ ਗੁਰੂ ਗੋਬਿੰਦ ਸਿੰਘ ਨੂੰ ਇਹ ਕਹਿਣਾ ਪਿਆ ਕਿ ਅਸੀਂ ਗੁਲਾਮ ਨਹੀਂ ਹਾਂ, ਨਾ ਗੁਲਾਮਾਂ ਦੀ ਤਰ੍ਹਾਂ ਰਹਿ ਸਕਨੇ ਹਾਂ। ਇਹਨੇ ਜਿਹੜੀ ਮੁਨਾਦੀ ਕਰਵਾਈ ਹੈ, ਉਹ ਕਮ ਮੈਂ ਹੁਣ ਕਰ ਕੇ ਦਿਖਾਵਾਂਗਾ, ਡੰਕੇ ਦੀ ਚੋਟ ਤੇ ਕਰ ਕੇ ਦਿਖਾਵਾਂਗਾ, ਅਗਰ ਹਿੰਮਤ ਹੈ ਤੇ ਰੋਕ ਕੇ ਦਿਖਾਏ। ਉਹ ਕਿਹੜੀ ਐਸੀ ਮੁਨਾਦੀ ਸੀਗੀ, ਕਿਹੜਾ ਐਸਾ ਹੁਕਮ ਸੀਗਾ ਜਿਹਨੇ ਗੁਰੂ ਗੋਬਿੰਦ ਸਿੰਘ ਨੂੰ ਸ਼ਦੀਦ ਗੁੱਸਾ ਦਵਾਇਆ? ਇਹਦੇ ਬਾਰੇ ਅਸੀਂ ਅਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਕੋਲੋਂ ਜਾਣਾਂਗੇ। ਬਹੁਤ ਹੀ ਵਧੀਆ ਕਥਾ ਹੈ, ਸੋ ਚੱਲ ਕੇ ਕਥਾ ਸੁਣਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਸ਼ਾਨ ਸ਼ੌਕਤ ਵੀ ਇਸੇ ਵਾਸਤੇ, ਧਿਆਨ ਨਾਲ ਸੁਣਨਾ। ਔਰੰਗਜ਼ੇਬ ਨੇ ਸਾਰੇ ਦੇਸ਼ ਦੇ ਵਿੱਚ ਹੁਕਮ ਕਰਵਾ ਦਿੱਤਾ ਸੀ ਢੰਡੋਰਾ, ਕੋਈ ਭਾਰਤ ਵਾਸੀ, ਖਾਸ ਕਰਕੇ ਹਿੰਦੂ, ਸਿਰ ਤੇ ਕਲਗੀ ਨਹੀਂ ਲਾ ਸਕਦਾ, ਘੋੜੇ ਦੀ ਅਸਵਾਰੀ ਨਹੀਂ ਕਰ ਸਕਦਾ, ਹੱਥ ਦੇ ਵਿੱਚ ਤਲਵਾਰ ਸ਼ਸਤਰ ਨਹੀਂ ਰੱਖ ਸਕਦਾ। ਮਨਾਹੀ ਕਰ ਦਿੱਤੀ ਸੀ। ਉਸ ਮਨਾਹੀ ਦੇ ਵਿੱਚ ਇਹ ਵੀ ਸੀ, ਕੋਈ ਹਿੰਦੂ ਝਟਕਾ ਨਹੀਂ ਕਰ ਸਕਦਾ। ਝਟਕਾ ਸਾਰੇ ਰਾਜਪੂਤ ਕਰਦੇ ਸਨ। ਔਰ ਇਹ ਦੁਆਪਰ ਜਨਮੇਜੇ ਦੇ ਲੜਕੇ ਜੈ ਸਿੰਘ ਤੋਂ ਪ੍ਰਥਾ ਚਲੀ ਹੋਈ ਸੀ ਝਟਕੇ ਦੀ। ਤਾਂ ਹੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਹ ਉਦਾਹਰਣ ਵੀ ਦਿੱਤਾ ਜੋ ਕੱਲ੍ਹ ਮੈਂ ਤੁਹਾਡੇ ਸਾਹਮਣੇ ਰੱਖਿਆ ਹੈ। ਹੁਆਂ ਤੇ ਹਰਿਓ, ਹੁਆਂ ਲੈ ਧਰਿਓ, ਜੈਸੇ ਬਾਸਾ ਮਾਸ ਦੇਤ ਝਾਟਲੀ। ਰੱਬ ਕੋਲ ਲਿਆ, ਰੱਬ ਦੇ ਅੱਗੋਂ ਰੱਖ ਦਿੱਤਾ। ਇਹ ਤੇ ਇੰਜ ਹੈ ਜਿਵੇਂ ਪਰੂਥਾ ਮਾਸ ਝਟਕਈ ਦੇਂਦਾ ਹੋਵੇ। ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪੰਕਤੀ। ਇਹ ਸ਼ਬਦ ਬਹੁਤ ਪੁਰਾਣਾ ਹੈ, ਰਾਜਪੂਤਾਂ ਦੇ ਚ ਹੈ। ਰਾਜਪੂਤ ਅੱਜ ਵੀ ਝਟਕੇ ਤੋਂ ਬਿਨਾਂ ਦੂਜਾ ਮਾਸ ਗ੍ਰਹਿਣ ਨਹੀਂ ਕਰਦੇ, ਸ਼ਸਤਰ ਵੀ ਰੱਖਦੇ ਨੇ। ਔਰ ਜਿਹੜੇ ਸਹੀ ਮਾਇਨੇ ਦੇ ਰਾਜਪੂਤ ਨੇ, ਜਿਸ ਦਿਨ ਵਿਆਹ ਸ਼ਾਦੀ ਕਿਸੇ ਹੋਰ ਸ਼ਾਨ ਸ਼ੌਕਤ ਦੇ ਨਾਲ ਜਾਣਾ, ਕਲਗੀ ਵੀ ਲਾਂਦੇ ਨੇ। ਹੁਕਮ ਕਰ ਦਿੱਤਾ ਔਰੰਗਜ਼ੇਬ ਨੇ, ਕੋਈ ਕਲਗੀ ਨਹੀਂ ਲਾ ਸਕਦਾ, ਕੋਈ ਘੋੜੇ ਦੀ ਸਵਾਰੀ ਨਹੀਂ ਕਰ ਸਕਦਾ, ਕੋਈ ਹੱਥ ਦੇ ਸ਼ਸਤਰ ਨਹੀਂ ਰੱਖ ਸਕਦਾ, ਕੋਈ ਝਟਕਾ ਨਹੀਂ ਕਰ ਸਕਦਾ। ਅਨੰਦਪੁਰ ਸਾਹਿਬ ਤੋਂ ਐਲਾਨ ਕੀਤਾ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ, ਮੈਂ ਇਹ ਸਭ ਕੁਝ ਕਰਾਂਗਾ।
ਬੋਲੇ ਸੋ ਨਿਹਾਲ।
ਮੈਂ ਰੱਖਾਂਗਾ ਹੱਥ ਦੇ ਤਲਵਾਰ, ਮੈਂ ਰੱਖਾਂਗਾ ਸਿਰ ਤੇ ਕਲਗੀ, ਰੱਖਣ ਦੀ ਲੋੜ ਨਹੀਂ ਸੀ। ਸ਼ਾਇਦ ਔਰੰਗਜ਼ੇਬ ਮਨਾਹੀ ਨਾ ਕਰਦਾ ਤੇ ਨਾ ਹੀ ਰੱਖਦਾ। ਇਹ ਵੀ ਮੈਂ ਅਰਜ਼ ਕਰਦਾ, ਅਸੀਂ ਗੁਲਾਮ ਨਹੀਂ ਔਰ ਗੁਲਾਮ ਹੋ ਕੇ ਨਹੀਂ ਰਹਿਣਾ। ਜਦ ਕਿਸੇ ਦਿਨ ਇਮਾਨਦਾਰੀ ਨਾਲ ਇਤਿਹਾਸਕਾਰ ਨੇ ਇਸ ਦੇਸ਼ ਦੀ ਆਜ਼ਾਦੀ ਦਾ ਇਤਿਹਾਸ ਲਿਖਿਆ, ਤੋ ਆਜ਼ਾਦੀ ਦੇ ਰਹਿਬਰ ਤੇ ਪਰਵਾਨੇ ਸਭ ਤੋਂ ਸਿਖਰ ਤੇ ਆਉਣਗੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਇਹ ਵੀ ਮੈਂ ਅਰਜ਼ ਕਰਾਂ, ਅਜੇ ਤੇ ਇਸ ਦਾ ਜ਼ਿਕਰ ਵੀ ਨਹੀਂ, ਅਜੇ ਤੇ ਇਸ ਦੀ ਕੋਈ ਗੱਲ ਵੀ ਨਹੀਂ। ਲੋਕੀ ਗੱਲ ਸੁਣ ਨਹੀਂ ਸਕੇ, ਜਾਂ ਇੰਜ ਕਹਿ ਲਓ ਅਸੀਂ ਗੱਲ ਸੁਣਾ ਵੀ ਨਹੀਂ ਸਕੇ। ਗੱਲਾਂ ਦੋਵੇਂ ਪਾਸੇ ਦੀਆਂ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੂਰਵੀਰ ਨੇ, ਬਹਾਦਰ ਨੇ, ਠੀਕ ਹੈ, ਸ਼ਾਨ ਸ਼ੌਕਤ ਨਾਲ ਰਹਿੰਦੇ ਨੇ, ਪਰ ਇਤਨਾ ਵੱਡਾ ਬ੍ਰਹਮ ਗਿਆਨ ਹੈ, ਇਤਨੀ ਮਹਾਨ ਬ੍ਰਹਮ ਦ੍ਰਿਸ਼ਟੀ ਹੈ ਕਿ ਦ੍ਰਿਸ਼ਟੀ ਸਮ ਹੋ ਗਈ ਹੈ, ਸਮ ਦ੍ਰਿਸ਼ਟੀ, ਸਮ ਦ੍ਰਿਸ਼ਟੀ। ਇਤਿਹਾਸਕ ਸਬੂਤ ਤੇ ਇਹ ਹੈ, ਭਾਈ ਕਨ੍ਹਈਏ ਨੂੰ ਕਹਿ ਦਿੱਤਾ ਸੀ, ਅਧੂਰਾ ਕੰਮ ਕਰਦਾ ਪਿਆ, ਸਿਰਫ ਪਾਣੀ ਪਿਲਾ ਰਿਹਾ, ਮਰ੍ਹਮ ਪੱਟੀ ਵੀ ਕਰਿਆ। ਸਮ ਦ੍ਰਿਸ਼ਟੀ, ਬ੍ਰਹਮ ਦ੍ਰਿਸ਼ਟੀ। ਹੁਣ ਉਹਨਾਂ ਦੇ ਬੋਲ ਸਮਝੋ, ਕਿਉਂਕਿ ਬ੍ਰਹਿਮੰਡ ਦੇ ਵਿੱਚ, ਖਾਸ ਕਰਕੇ ਇਸ ਧਰਤੀ ਦੇ ਵਿੱਚ, ਔਰ ਧਰਤੀ ਦੇ ਵਿੱਚ ਮਨੁੱਖ ਇੱਕ ਤੇ ਹੈ ਨਹੀਂ, ਇੱਕ ਕਿੱਤਾ ਨਹੀਂ, ਇੱਕ ਜ਼ਾਤ ਨਹੀਂ, ਇੱਕ ਮਜ਼ਹਬ ਨਹੀਂ, ਇੱਕ ਰੰਗ ਨਹੀਂ, ਇੱਕ ਰੂਪ ਨਹੀਂ, ਇੱਕ ਭਾਸ਼ਾ ਨਹੀਂ, ਇੱਕ ਨੈਣ ਨਕਸ਼ ਨਹੀਂ, ਇੱਕ ਆਵਾਜ਼ ਨਹੀਂ, ਕੁਛ ਵੀ ਤੇ ਮੇਲ ਨਹੀਂ ਖਾਂਦਾ। ਪਰ ਹੁਣ ਮੈਂ ਧੰਨ ਗੁਰੂ ਗੋਬਿੰਦ ਸਿੰਘ ਜੀ ਦੇ ਕੁਛ ਬੋਲ ਤੁਹਾਡੇ ਸਾਹਮਣੇ ਰੱਖਾਂ। ਸਾਹਿਬ ਕਹਿੰਦੇ ਨੇ, ਕਤਹੂੰ ਸੁਚੇਤ ਹੋਇ ਕੇ ਚੇਤਨਾ ਕੋ ਚਾਰ ਕੀਓ, ਕਤਹੂੰ ਅਚਿੰਤ ਹੋਇ ਕੇ ਸੋਵਤ ਅਚੇਤ ਹੋ, ਕਤਹੂੰ ਭਿਖਾਰੀ ਹੋਇ ਕੇ ਮਾਂਗਤ ਫਿਰਤ ਭੀਖ, ਕਹੂੰ ਮਹਾਦਾਨ ਹੋਇ ਕੇ ਮਾਂਗਿਓ ਧਨ ਦੇਤ ਹੋ, ਕਹੂੰ ਮਹਾਰਾਜਨ ਕੋ ਦੀਜਤ ਅਨੰਤ ਦਾਨ, ਕਹੂੰ ਮਹਾਰਾਜਨ ਤੇ ਛੀਨ ਛਿਤ ਲੇਤ ਹੋ, ਕਹੂੰ ਵੇਦ ਰੀਤ, ਕਹੂੰ ਤਾਸੁ ਵਿਪਰੀਤ, ਕਹੂੰ ਤ੍ਰਿਗੁਣ ਅਤੀਤ, ਕਹੂੰ ਸਰਗੁਣ ਸਮੇਤ। ਮਹਾਰਾਜ ਕਹਿੰਦੇ ਨੇ, ਮੈਂ ਕਿਧਰੇ ਦੇਖਦਾ ਪਿਆ, ਤੂੰ ਬੜਾ ਚੇਤਨ ਹੈ, ਬੜਾ ਚੇਤਨ ਹੈ, ਸਾਵਧਾਨ ਹੈ, ਹਰ ਪੱਖ ਦੇ ਤੂੰ ਚੇਤਨ ਹੈ, ਪਰ ਕਿਧਰੇ ਤੇ ਬਿਲਕੁਲ ਅਚੇਤ ਹੈ, ਅਚੇਤ, ਬਿਲਕੁਲ ਅਬੋਧ ਹੈ, ਬਿਲਕੁਲ।
ਜਾਂ ਇੰਜ ਕਹਿ ਲਓ, ਇੱਕ ਮਾਸੂਮ ਬੱਚੇ ਦੇ ਰੂਪ ਦੇ ਤੂੰ ਬਿਲਕੁਲ ਅਚੇਤ ਹੈ, ਇੱਕ ਪਰਮ ਸੰਤ ਦੇ ਰੂਪ ਦੇ ਤੂੰ ਪੂਰਨ ਚੇਤਨ ਹੈ, ਪੂਰਨ ਚੇਤਨ ਹੈ। ਬੱਚਾ ਤੇ ਅਚੇਤ ਹੈ, ਫਿਰ ਪਸ਼ੂ ਅਚੇਤ ਨੇ, ਫਿਰ ਬਨਸਪਤੀ ਅਚੇਤ ਹੈ, ਫਿਰ ਪੱਥਰ ਤੇ ਬਿਲਕੁਲ ਅਚੇਤ ਨੇ। ਕਤਹੂੰ ਸੁਚੇਤ ਹੋਇ ਕੇ ਚੇਤਨਾ ਕੋ ਚਾਰ ਕੀਓ। ਕਿਧਰੇ ਤੂੰ ਪੂਰਨ ਸੁਚੇਤ ਹੋ ਕੇ ਆਪਣੀ ਚੇਤਨਾ ਵਿੱਚ ਬੜਾ ਸੁਹੱਪਣ ਲਿਆਂਦਾ ਹੈ। ਚਾਰ ਦੇ ਅਰਥ ਨੇ ਖੂਬਸੂਰਤ, ਸੁਹੱਪਣ। ਗਾਵੇ ਕੋ ਗੁਣ ਵਡਿਆਈਆ ਚਾਰ। ਕੋਈ ਗਾਉਂਦਾ ਹੈ ਤੇਰੀਆਂ ਸੁੰਦਰ ਸੁੰਦਰ ਵਡਿਆਈਆਂ, ਤੇਰੇ ਸੁੰਦਰ ਸੁੰਦਰ ਗੁਣਾਂ ਨੂੰ। ਚਾਰ ਸੁੰਦਰ, ਚਾਰ ਖੂਬਸੂਰਤ। ਕਿਧਰੇ ਤੂੰ ਆਪਣੀ ਚੇਤਨਾ ਨੂੰ ਬੜਾ ਖੂਬਸੂਰਤ ਬਣਾਇਆ। ਸੁਚੇਤ ਹੋਇ ਕੇ ਚੇਤਨਾ ਕੋ ਚਾਰ ਕੀਓ, ਕਤਹੂੰ ਅਚਿੰਤ ਹੋਇ ਕੇ ਸੋਵਤ ਅਚੇਤ। ਕਿਧਰੇ ਤੂੰ ਬਿਲਕੁਲ ਅਚੇਤ, ਤੇ ਅਚੇਤ ਹੋਣੇ 'ਚ ਤੂੰ ਮਸਤ ਹੈ। ਬੱਚਾ ਅਚੇਤਪਣੇ ਦੇ 'ਚ ਮਸਤ ਹੈ, ਪਰ ਡਰੱਗਜ਼ ਲੈਣ ਵਾਲਾ, ਅਫੀਮ, ਭੰਗ, ਚਰਸ, ਗਾਂਜਾ, ਸੁਲਫਾ ਖਾਣ ਵਾਲਾ ਅਚੇਤ ਪਿਆ, ਇਸੇ 'ਚ ਹੀ ਮਸਤ, ਅਚੇਤ, ਬਿਲਕੁਲ ਸੁੱਤਾ ਹੋਇਆ। ਕਤਹੂੰ ਭਿਖਾਰੀ ਹੋਇ ਕੇ ਮਾਂਗਤ ਫਿਰਤ ਭੀਖ, ਕਹੂੰ ਮਹਾਦਾਨ ਹੋਇ ਕੇ ਮਾਂਗਿਓ ਧਨ ਦੇਤ ਹੋ। ਦੇਖਦਾ ਪ੍ਰਭੂ, ਕਿਧਰੇ ਤੂੰ ਬੜਾ ਦੀਨਹੀਨ ਹੈ। ਹੁਣ ਸਾਰੀ ਅਕਾਲ ਉਸਤਤ ਹੈ, ਅਕਾਲ ਦੀ ਗੱਲ। ਤੂੰ ਭਿਖਾਰੀ ਵੀ ਤੇ ਅਕਾਲ ਦੇ 'ਚ, ਕੋਈ ਅਕਾਲ ਤੋਂ ਬਾਹਰ ਹੈ? ਕਿਧਰੇ ਤੂੰ ਭਿਖਾਰੀ ਹੈ, ਮੰਗਤਾ ਹੈ, ਮੰਗ ਰਿਹਾ ਹੈ, ਮੰਗਤਾ ਹੈ। ਪਰ ਕਮਾਲ ਹੈ, ਕਿਧਰੇ ਤੂੰ ਮਹਾਦਾਨੀ ਹੈ, ਦੇ ਰਿਹਾ ਹੈ, ਦੇ ਰਿਹਾ ਹੈ, ਦੇ ਰਿਹਾ ਹੈ। ਕਿਧਰੇ ਮੰਗ ਰਿਹਾ ਹੈ, ਕਿਧਰੇ ਦੇ ਰਿਹਾ ਹੈ। ਇਹਨੂੰ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਇੰਜ ਬਿਆਨ ਕਰਦੇ ਨੇ, ਇੱਕ ਦਾਤੇ ਇੱਕ ਭਿਖਾਰੀ ਜੀ, ਸਭ ਤੇਰੇ ਚੋਜ ਵਿਡਾਣਾ। ਕਮਾਲ ਦੇ ਨੇ ਤੇਰੇ ਚੋਜ। ਕਿਧਰੇ ਤੂੰ ਭਿਖਾਰੀ ਬਣਿਆ ਹੋਇਆ ਹੈ, ਕਿਧਰੇ ਤੂੰ ਦਾਤਾ ਬਣਿਆ ਹੋਇਆ ਹੈ। ਕਤਹੂੰ ਭਿਖਾਰੀ ਹੋਇ ਕੇ ਮਾਂਗਤ ਫਿਰਤ ਭੀਖ, ਕਹੂੰ ਮਹਾਦਾਨ ਹੋਇ ਕੇ ਮਾਂਗਿਓ ਧਨ ਦੇਤ ਹੋ। ਕਹੂੰ ਮਹਾਰਾਜਨ ਕੋ ਦੀਜਤ ਅਨੰਤ ਦਾਨ, ਕਹੂੰ ਮਹਾਰਾਜਨ ਤੇ ਛੀਨ ਛਿਤ ਲੇਤ ਹੋ। ਕਿਧਰੇ ਸ਼ਹਿਨਸ਼ਾਹਾਂ ਨੂੰ, ਹੁਕਮਰਾਨਾਂ ਨੂੰ ਬੜਾ ਧਨ ਦੇਣਾ ਹੈ, ਬੜੀ ਪ੍ਰਤਿਸ਼ਠਾ ਦੇਣਾ ਹੈ, ਗੱਦੀ ਦੇਣਾ ਹੈ, ਕਿਧਰੇ ਖੋਹ ਲੈਣਾ ਹੈ।
ਖੋਹ ਲੈਂਦਾ। ਇਹਨੂੰ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇੰਜ ਫਰਮਾਨ ਕਰਦੇ ਨੇ, ਛਿਨ ਮੇ ਰੰਕ ਰਾਵ ਕੋ ਕਰਈ, ਰਾਵ ਰੰਕ ਕਰ ਡਾਰੇ, ਰੀਤੇ ਭਰੇ ਭਰੇ ਸਖ ਨਾਵੇ, ਯੇ ਤਾ ਕੋ ਵਿਵਹਾਰੇ। ਰੱਬ ਦਾ ਕੋਈ ਵਿਵਹਾਰ ਵੀ ਹੋਵੇਗਾ, ਧੰਦਾ ਵੀ ਹੋਵੇਗਾ। ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਕਹਿੰਦੇ ਨੇ, ਹੈਗਾ, ਖਾਲੀਆਂ ਨੂੰ ਭਰ ਛੱਡਦਾ ਹੈ, ਭਰਿਆਂ ਨੂੰ ਖਾਲੀ ਕਰ ਦਿੰਦਾ ਹੈ। ਫਿਰ ਖਾਲੀਆਂ ਨੂੰ ਭਰ ਦਿੰਦਾ ਹੈ, ਭਰਿਆਂ ਨੂੰ ਖਾਲੀ ਕਰ ਦਿੰਦਾ ਹੈ। ਜਮਿਆ ਮਰਨ ਕਰ ਦਿੰਦਾ ਹੈ, ਮਰਿਆ ਫਿਰ ਜਨਮ ਕਰ ਦਿੰਦਾ ਹੈ। ਭਰਿਆ ਖਾਲੀ ਕਰ ਦਿੰਦਾ ਹੈ, ਖਾਲੀ ਨੂੰ ਭਰ ਦਿੰਦਾ ਹੈ। ਰੀਤੇ ਭਰੇ ਭਰੇ ਸਖ ਨਾਵੇ, ਯੇ ਤਾ ਕੋ ਵਿਵਹਾਰੇ। ਗੁਰੂ ਤੇਗ ਬਹਾਦਰ ਸਾਹਿਬ, ਇਹ ਉਹਦਾ ਵਿਵਹਾਰ ਹੈ, ਇਹ ਉਹਦਾ ਖੇਲ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਅਗਲੇ ਦੂਸਰੇ ਛੰਦ ਦੇ ਇੰਜ ਬਿਆਨ ਕਰਦੇ ਨੇ, ਕਹੂੰ ਜੱਛ ਗੰਧਰਵ ਉਰਗ, ਕਹੂੰ ਵਿਦਿਆਧਰ, ਕਹੂੰ ਭਏ ਕਿੰਨਰ ਪਿਸਾਚ, ਕਹੂੰ ਪ੍ਰੇਤ। ਕਿਧਰੇ ਤੂੰ ਚੋਟੀ ਦਾ ਸੰਗੀਤਕਾਰ ਹੈ, ਦੇਵਤਿਆਂ ਦੀ ਸਭਾ ਵਿੱਚ ਗਾਇਨ ਕਰਨ ਵਾਲਾ। ਅਨਾਹਦ ਨਾਦ ਦੀ ਧੁਨ ਵੀ ਤੇ ਪ੍ਰਮਾਤਮਾ ਤੋਂ ਹੀ ਆਉਂਦੀ ਹੈ, ਜੋ ਸੰਗੀਤਮਈ ਹੈ। ਉਹਦੇ 'ਚ ਕਈ ਕਈ ਆਵਾਜ਼ ਆਉਂਦੀ ਹੈ। ਜਿਨ੍ਹਾਂ ਜਿਨ੍ਹਾਂ ਨੇ ਪਕੜਿਆ, ਉਹ ਕਹਿੰਦੇ ਨੇ ਘੱਟ ਤੋਂ ਘੱਟ ਪੰਜ ਸਾਜ਼ਾਂ ਦੀ ਆਵਾਜ਼ ਵਿੱਚ ਆਉਂਦੀ ਹੈ ਉਸ ਅਨਾਹਦ ਨਾਦ ਵਿੱਚ। ਤੇ ਪੰਜ ਸਾਜ਼ਾਂ ਨੂੰ ਇੰਜ ਕਹਿੰਦੇ ਨੇ, ਤਤ, ਵਿਤ, ਘਣ, ਨਾਦ, ਸੁਘਰ। ਜੋ ਤੰਤੀ ਸਾਜ਼ਾਂ ਤੋਂ ਆਵਾਜ਼ ਪੈਦਾ ਹੁੰਦੀ ਹੈ, ਸਿਤਾਰ ਹੈ, ਦਿਲਰੁਬਾ ਹੈ, ਸਾਰੰਗੀ ਹੈ, ਇਕਤਾਰਾ ਹੈ, ਵੀਣਾ ਹੈ, ਬਹੁਤ ਸਾਰੇ ਤੰਤੀ ਸਾਜ਼। ਚਮੜੇ ਦੇ ਮੜ੍ਹੇ ਹੋਏ ਸਾਜ਼, ਢੋਲਕ ਹੈ, ਮਰਦੰਗ ਹੈ, ਤਬਲਾ ਹੈ, ਮੰਜੀਰ ਹੈ, ਢੱਬ ਹੈ, ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ। ਫਿਰ ਧਾਤੂਆਂ ਨਾਲ ਜੋ ਧਾਤੂਆਂ ਟਕਰਾਂਦੀਆਂ ਨੇ, ਪਿੱਤਲ ਨਾਲ ਪਿੱਤਲ, ਲੋਹੇ ਨਾਲ ਲੋਹਾ, ਘੁੰਗਰੂ, ਖੜਤਾਲਾਂ ਇਤਿਆਦਿ। ਫਿਰ ਇੱਕ ਚੌਥੀ ਆਵਾਜ਼ ਜੋ ਉਸ ਦੇ ਚ ਮਿਸ਼ਰਤ ਬ੍ਰਹਮ ਗਿਆਨੀਆਂ ਨੂੰ ਸੁਣਾਈ ਦਿੱਤੀ ਹੈ, ਅਨਾਹਦ ਨਾਦ, ਪਰ ਉਹਨੂੰ ਵੀ ਦੱਸਣਾ ਸੀ ਉਹ ਕੀ ਹੈ। ਘੜੇ ਦੇ ਉੱਤੇ ਜਿਹੜੀ ਥਾਪ ਦਿੱਤੀ ਜਾਂਦੀ ਹੈ ਤੇ ਉਹਦੇ ਚੋਂ ਜਿਹੜੀ ਆਵਾਜ਼ ਨਿਕਲਦੀ ਹੈ। ਸੰਗੀਤ ਆਚਾਰੀਆ ਘੜੇ ਨੂੰ ਵੀ ਵਰਤਦੇ ਨੇ।
ਇਹਨੂੰ ਨਾਦ ਸ਼ਬਦ ਕਰਕੇ ਕਹਿੰਦੇ। ਸੁਘਰ ਸਵਾਸ ਪਹਿਚਾਨ ਸ਼ਹਿਨਾਈ ਮੁਰਲੀ ਨਰਸਿੰਘਾ, ਸੰਸ ਹਾਰਮੋਨੀਅਮ, ਜੋ ਹਵਾ ਦੇ ਨਾਲ ਵੱਜਦੇ ਨੇ ਸਾਜ਼, ਪਵਨ ਦੇ ਨਾਲ ਵੱਜਦੇ ਨੇ ਸਾਜ਼। ਇਸ ਤਰ੍ਹਾਂ ਦੀਆਂ ਪੰਜ ਆਵਾਜ਼ਾਂ, ਕਈ ਤਰ੍ਹਾਂ ਦੇ ਤੰਤੀ ਸਾਜ਼ਾਂ ਦੀ ਆਵਾਜ਼, ਕਈ ਤਰ੍ਹਾਂ ਦੇ ਚਮੜੇ ਦੇ ਮੜ੍ਹੇ ਹੋਏ ਸਾਜ਼ਾਂ ਦੀ ਆਵਾਜ਼। ਅੱਜ ਕੱਲ੍ਹ ਜੋ ਮੈਂ ਦੇਖੇ ਨੇ ਸੰਗੀਤਕਾਰ, ਭਾਈ ਸਾਹਿਬ ਭਾਈ ਨੰਦ ਲਾਲ ਦੀ ਇੱਕ ਗਜ਼ਲ ਦੀ ਮੈਂ ਵਿਆਖਿਆ ਕਰ ਰਿਹਾ ਸੀ। ਚੋਟੀ ਦੇ ਸੰਗੀਤਕਾਰ, ਉਹਨਾਂ ਨੇ ਉਸ ਦਾ ਮਿਊਜ਼ਿਕ ਦਿੱਤਾ ਸੀ ਔਰ ਇੱਕ ਚੋਟੀ ਦਾ ਗਾਇਕ ਮੁਸਲਿਮ ਸੀ, ਇਸ ਵਕਤ ਮੈਨੂੰ ਨਾਮ ਨਹੀਂ ਆ, ਉਸਨੇ ਗਾਇਨ ਕੀਤੇ ਸੀ। ਇਹ ਟੇਪ ਨਦੀਮ ਤੇ ਅਰਜਨ ਨੇ ਕੱਢੀ ਸੀ, ਮੈਨੂੰ ਚੰਗੀ ਤਰ੍ਹਾਂ ਯਾਦ, ਬੰਬੇ ਦੇ ਵਿੱਚ 10,000 ਟੇਪਾਂ ਲਿਆਂਦੀਆਂ ਸਨ ਤੇ ਉਸੇ ਵਕਤ ਵਿਕ ਗਈਆਂ। ਬਹੁਤ ਵੱਡਾ ਸਮਾਗਮ ਸੀ। ਮੁੜ ਕੇ ਪਤਾ ਨਹੀਂ ਕੀ ਹੋਇਆ, ਮੈਨੂੰ ਜਿਹੜੀ ਟੇਪ ਦਿੱਤੀ ਸੀ, ਮੇਰੇ ਕੋਲ ਇੱਕ ਰਿਕਾਰਡਿੰਗ ਕੰਪਨੀ ਦਿੱਲੀ ਦੇ ਉਸ ਸੱਜਣ ਨੇ ਮੰਗ ਲਈ ਤੇ ਅੱਜ ਤੱਕ ਵਾਪਸ ਨਾ ਆਈ। ਉਹ ਮੈਂ ਖੁਦ ਵੀ ਸੁਣਨਾ ਚਾਹੁੰਦਾ ਸੀ, ਕਿਉਂਕਿ ਇੱਕੋ ਹੀ ਦਫਾ ਮੈਂ ਸੁਣਿਆ। ਉਹਨੇ ਗਾਇਆ ਬੜਾ ਗਜ਼ਬ ਦਾ। ਉਹਦੇ 'ਚ ਮੈਂ ਦੇਖਿਆ ਚਾਰ ਚਾਰ ਤਬਲੇ ਵਾਲੇ ਬੈਠੇ, ਦੋ ਦੋ ਢੋਲਕਾਂ ਵਾਲੇ ਬੈਠੇ, ਢੱਬ ਵੀ ਸੀ। ਮੈਂ ਕਿਹਾ, ਇਤਨੇ ਚਮੜੇ ਦੇ ਸਾਜ਼, ਕਿਤਨੇ ਤੰਤੀ ਸਾਜ਼ਾਂ ਵਾਲੇ ਬੈਠੇ, ਬਹੁਤ ਸਾਰੇ। ਹਲਕੀ ਜਿਹਾ ਸ਼ਹਿਨਾਈ ਵਾਦਨ ਵੀ ਨਾਲ ਸੀ, ਮੁਰਲੀ ਵੀ ਨਾਲ ਸੀ। ਬੜੀ ਪਿਆਰੀ ਧੁਨ ਉਹਨਾਂ ਨੇ ਬਣਾਈ ਸੀ ਤੇ ਦਾਸ ਨੇ ਉਹਨਾਂ ਦੀ ਵਿਆਖਿਆ ਕੀਤੀ ਸੀ। ਇਹ 108 ਇੱਕ ਤਰੀਕੇ ਦੇ ਸ਼ਲੋਕ ਨੇ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਨੰਦ ਲਾਲ ਨੇ 108 ਸਿਫਤਾਂ ਗਾਇਨ ਕੀਤੀਆਂ ਨੇ। ਮਾਲਾ ਦੇ 108 ਮਣਕੇ ਹੁੰਦੇ ਨੇ। ਤੇ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀਆਂ ਉਹਨਾਂ ਨੇ ਸਿਫਤਾਂ ਗਾਇਨ ਕੀਤੀਆਂ ਨੇ 108। ਇਹਨੂੰ ਕਹਿੰਦੇ ਨੇ ਮਾਲਾ ਭਾਈ ਨੰਦ ਲਾਲ, ਉਹਨਾਂ ਦੀ ਮਾਲਾ। ਉਹ ਇਸ ਤਰ੍ਹਾਂ ਦੇ ਬੋਲ ਨੇ: ਹੱਕ ਹੱਕ ਅੰਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ।
ਹੱਕ ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਜੁਮਲਾ ਫੈਜ਼ੇ ਨੂਰ ਗੁਰੂ ਗੋਬਿੰਦ ਸਿੰਘ। ਇਸ ਤਰ੍ਹਾਂ ਦੀ 108 ਮੈਂ 4 ਦਿਨਾਂ ਦੇ ਚ ਰਿਕਾਰਡ ਕਰਾਈਆਂ ਸਨ। ਮਿਊਜ਼ਿਕ ਉਹਨਾਂ ਨੇ ਦਿੱਤਾ ਸੀ। ਫਿਰ ਮੈਂ ਸਿਰਫ ਸਾਜ਼ਾਂ ਦੀ ਧੁਨ ਹੀ ਸੁਣ ਕੇ ਮਸਤ ਹੋ ਗਿਆ। ਮੈਂ ਕਿਹਾ ਹੱਦ ਹੋ ਗਈ, ਐਸੀ ਆਵਾਜ਼, ਐਸੀ ਲੈਅਬੱਧਤਾ, ਇਤਨੇ ਤਬਲੇ, ਇਤਨੇ ਢੋਲਕ, ਮਜਾਲ ਹੈ ਲੈਅ ਤੋਂ ਨਿਕਲਣ, ਇਤਨੇ ਤੰਤੀ ਸਾਜ਼ ਵੱਜ ਰਹੇ ਨੇ, ਮਜਾਲ ਹੈ ਲੈਅ ਤੋਂ ਨਿਕਲਣ। ਸ਼ਹਿਨਾਈ ਵੱਜ ਰਹੀ ਹੈ, ਮੁਰਲੀ ਵੱਜ ਰਹੀ ਹੈ, ਮਜਾਲ ਹੈ ਉਹ ਲੈਅ ਤੋਂ ਉਖੜਨ। ਬੜੀ ਤਰਤੀਬ, ਬੜੀ ਬੰਦਿਸ਼ ਔਰ ਉਹ ਧੁਨ ਬੜੀ ਪਿਆਰੀ। ਜਿਨ੍ਹਾਂ ਨੇ ਅਨਾਹਦ ਨਾਦ ਨੂੰ ਸੁਣਿਆ, ਉਹ ਕਹਿੰਦੇ ਨੇ ਸੈਂਕੜੇ ਤਰ੍ਹਾਂ ਦੇ ਤੰਤੀ ਆਵਾਜ਼ਾਂ ਦੀ ਧੁਨ, ਸੈਂਕੜੇ ਤਰ੍ਹਾਂ ਦੇ ਚਮੜੇ ਦੇ ਮੜ੍ਹੇ ਹੋਏ ਸਾਜ਼ਾਂ ਦੀ ਧੁਨ, ਸੈਂਕੜੇ ਤਰ੍ਹਾਂ ਧਾਤੂਆਂ ਦੇ ਟਕਰਾਣ ਦੀ ਧੁਨ, ਸੈਂਕੜੇ ਤਰ੍ਹਾਂ ਦੀ ਨਾਦ ਧੁਨ ਜੋ ਘੜੇ ਚੋਂ ਪੈਦਾ ਹੁੰਦੀ ਹੈ, ਤੇ ਸੈਂਕੜੇ ਤਰ੍ਹਾਂ ਦੀ ਪਵਨ ਤੋਂ ਜੋ ਪੈਦਾ ਹੁੰਦੀ ਹੈ, ਸ਼ਹਿਨਾਈ, ਮੁਰਲੀ, ਸੰਖ ਇਤਿਆਦਿ, ਉਹ ਸਾਜ਼ ਗਿਣੇ ਨਹੀਂ ਜਾ ਸਕਦੇ। ਆਵਾਜ਼ ਨੂੰ ਉਹਨਾਂ ਨੇ ਫਿਰ ਪੰਜ ਹਿੱਸਿਆਂ 'ਚ ਵੰਡਿਆ, ਤੱਤ, ਵਿੱਤ, ਗਣ, ਨਾਦ, ਸੁਗਰ। ਐਸੀ ਉਹ ਆਵਾਜ਼ ਹੈ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਹਿੰਦੇ ਨੇ, ਹੇ ਪ੍ਰਭੂ, ਕਿਧਰੇ ਤੇ ਤੂੰ ਜੱਛ, ਗੰਧਰਵ ਤੇ ਕਿੰਨਰ ਬਣਿਆ ਹੋਇਆ ਹੈ, ਬੜਾ ਚੋਟੀ ਦਾ ਸੰਗੀਤਕਾਰ ਤੇ ਕਿੰਨਰ, ਜੋ ਇਸਤਰੀ ਵੀ ਨਹੀਂ ਤੇ ਪੁਰਸ਼ ਵੀ ਨਹੀਂ, ਉਹਨੂੰ ਕਿੰਨਰ ਕਹਿੰਦੇ ਨੇ। ਜਿਹਦੇ 'ਚ ਪੁਰਸ਼ ਦਾ ਮਾਦਾ ਵੀ ਨਹੀਂ, ਜਿਹਦੇ 'ਚ ਇਸਤਰੀ ਦਾ ਮਾਦਾ ਵੀ ਨਹੀਂ, ਜੋ ਇਸਤਰੀ ਵਾਲੀ ਕਿਰਿਆ ਵੀ ਨਹੀਂ ਕਰ ਸਕਦਾ ਔਰ ਜੋ ਪੁਰਸ਼ ਵਾਲੀ ਕਿਰਿਆ ਵੀ ਨਹੀਂ ਕਰ ਸਕਦਾ, ਉਹਦੇ ਸੰਪੰਨ ਨਹੀਂ ਹੈ। ਜੋ ਮਰਦ ਵੀ ਨਹੀਂ ਹੈ ਤੇ ਇਸਤਰੀ ਵੀ ਨਹੀਂ ਹੈ, ਕਿੰਨਰ। ਮਹਾਰਾਜ ਕਹਿੰਦੇ ਨੇ, ਕਿਧਰੇ ਤੂੰ ਕਿੰਨਰ ਹੈ, ਉਹ ਵੀ ਤੂੰ ਹੈ। ਇਹ ਨਹੀਂ ਕਿ ਉਹ ਕੋਈ ਹੋਰ ਹੈ, ਉਹ ਵੀ ਤੂੰ ਹੈ। ਕਹੂੰ ਜੱਛ ਗੰਧਰਵ ਉਰਗ, ਕਹੂੰ ਵਿਦਿਆਧਰ, ਕਹੂੰ ਭੈ ਕਿੰਨਰ ਪਿਸਾਚ, ਕਹੂੰ ਪ੍ਰੇਤ ਹੋ। ਪਰ ਹੇ ਕਿਧਰੇ ਪ੍ਰਭੂ, ਭਟਕਦੀ ਹੋਈ ਰੂਹ, ਇਹ ਪਿਸਾਚ, ਪ੍ਰੇਤ ਤੇ ਭੂਤ, ਇਹ ਵੀ ਤੂੰ ਹੈ, ਇਹ ਜਿਹਨੂੰ ਜਨਮ ਨਹੀਂ ਮਿਲਿਆ ਅਜੇ ਤੱਕ, ਭਟਕਦਾ ਪਿਆ। ਜਿਵੇਂ ਜ਼ਮੀਨ ਦੇ ਉੱਤੇ ਮਨੁੱਖ ਚੰਗੇ ਤੇ ਮਾੜੇ ਨੇ, ਇਹਨਾਂ ਭਟਕਦੀਆਂ ਹੋਈਆਂ ਰੂਹਾਂ ਦੇ ਵਿੱਚ ਵੀ ਚੰਗੇ ਤੇ ਮਾੜੇ ਨੇ। ਮੈਂ ਕਈ ਦਫਾ ਅਰਜ਼ ਕੀਤਾ ਹੈ, ਚੰਗਿਆਂ ਨੂੰ ਦੇਵਤਾ ਕਹਿੰਦੇ ਨੇ, ਦੇਵ ਕੇਤੇ ਦੇਵ ਦਾਨਵ ਮੁਨ ਕੇਤੇ, ਮਾੜਿਆਂ ਨੂੰ ਭੂਤ ਪ੍ਰੇਤ ਪਿਸਾਚ ਕਹਿੰਦੇ ਨੇ। ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਵਾਕ, ਕਈ ਕੋਟ ਭੂਤ ਪ੍ਰੇਤ ਸੂਕਰ ਮਿਰਗਾ। ਸੁਖਮਨੀ ਸਾਹਿਬ। ਹੇ ਪ੍ਰਭੂ, ਇਹ ਵੀ ਤੇਰੀ ਲੀਲਾ, ਇਹ ਵੀ ਤੇਰਾ ਰੂਪ। ਇਹ ਭੂਤ ਵੀ ਤੂੰ, ਗੁਸਤਾਖੀ ਮਾਫ਼, ਇਹ ਪ੍ਰੇਤ ਵੀ ਤੂੰ, ਇਹ ਪਿਸਾਚ ਵੀ ਤੂੰ। ਕਹੂੰ ਜੱਛ ਗੰਧਰਬ ਉਰਗ ਕਹੂੰ ਵਿਦਿਆਧਰ, ਕਹੂੰ ਭਏ ਕਿੰਨਰ ਪਿਸਾਚ ਕਹੂੰ ਪ੍ਰੇਤ ਹੋ। ਕਾਹੂੰ ਹੋਇ ਕੇ ਹਿੰਦੂਆ ਗਾਇਤਰੀ ਕੋ ਗੁਪਤ ਜਪਿਓ, ਕਾਹੂੰ ਹੋਇ ਕੇ ਤੁਰਕਾ ਪੁਕਾਰੇ ਬਾਂਗ ਦੇਤ ਹੋ। ਪਰ ਹੇ ਪ੍ਰਭੂ, ਕਿਧਰੇ ਤੂੰ ਐਨ ਨਿਰੋਲ ਸ਼ੁੱਧ ਹਿੰਦੂ ਹੈ, ਤੂੰ ਹੀ, ਇਹ ਹਿੰਦੂ ਵੀ ਕੋਈ ਹੋਰ ਨਹੀਂ ਹੈ। ਗੁਫਾ ਵਿੱਚ ਬੈਠ ਕੇ ਗਾਇਤਰੀ ਦੇ ਮੰਤਰਾਂ ਦਾ ਜਪ ਪਿਆ ਕਰਦਾ ਹੈ, ਹਿੰਦੂ ਬਣ ਕੇ, ਤੂੰ ਹਿੰਦੂ ਹੈ। ਪਰ ਕਿਧਰੇ ਤੈਨੂੰ ਹਿੰਦੂ ਹੋਣਾ ਚੰਗਾ ਨਹੀਂ ਲੱਗਿਆ, ਪਤਾ ਨਹੀਂ ਕੀ, ਫਿਰ ਤੂੰ ਤੁਰਕ ਬਣ ਗਿਆ। ਤੂੰ ਹੁਣ ਮਸਜਿਦ ਦੇ ਮੁਨਾਰੇ ਤੇ ਬਾਂਗ ਪਿਆ ਦੇਂਦਾ। ਇਹ ਵੀ ਤੂੰ ਹੈ, ਉਹ ਵੀ ਤੂੰ ਹੈ, ਇਹ ਵੀ ਤੂੰ ਹੈ। ਇਹ ਮੁਨਾਰੇ ਤੇ ਚੜ੍ਹਾ ਹੋਇਆ ਬਾਂਗ ਦੇ ਰਿਹਾ ਹੈ, ਹੇ ਪ੍ਰਭੂ, ਇਹ ਵੀ ਤੂੰ ਹੈ। ਇਹ ਅਕਾਲ ਉਸਤਤ, ਪਰਮਾਤਮਾ ਦੀ ਉਸਤਤ ਪਏ ਕਰਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ। ਉਹ ਗੁਫਾ ਵਿੱਚ ਬੈਠ ਕੇ ਜੋ ਗਾਇਤਰੀ ਦੇ ਮੰਤਰਾਂ ਦਾ ਜਪ ਪਿਆ ਕਰਦਾ ਹੈ ਹਿੰਦੂ ਬਣ ਕੇ, ਇਹ ਵੀ ਤੂੰ ਹੈ। ਔਰ ਮੁਸਲਮਾਨ ਬਣ ਕੇ ਜੋ ਮਸਜਿਦ ਦੇ ਮੁਨਾਰੇ ਤੇ ਚੜ੍ਹ ਕੇ ਬਾਂਗ ਪਿਆ ਦਿੰਦਾ ਹੈ, ਹੇ ਪ੍ਰਭੂ, ਇਹ ਵੀ ਤੂੰ ਹੈ। ਕਾਹੂੰ ਹੋਇ ਕੇ ਹਿੰਦੂਆ ਗਾਇਤਰੀ ਕੋ ਗੁਪਤ ਜਪਿਓ, ਕਾਹੂੰ ਹੋਇ ਕੇ ਤੁਰਕਾ ਪੁਕਾਰੇ ਬਾਂਗ ਦੇਤ ਹੋ। ਕਹੂੰ ਕੋਪ ਕਾਬ ਹੋਇ ਪੁਰਾਨ ਕੋ ਪੜਤ ਮਤ, ਕਤਹੂੰ ਕੁਰਾਨ ਕੋ ਨਿਦਾਨ ਜਾਨ ਲੇਤ ਹੋ। ਕਿਧਰੇ ਤੂੰ ਪੁਰਾਣਾਂ ਦਾ ਬੜਾ ਗਿਆਨੀ ਹੈ ਤੇ ਵਿਆਖਿਆ ਕਵਿਤਾ ਵਿੱਚ ਕਰਦਾ, ਬੜੀ ਸੋਹਣੀ ਕਵਿਤਾਵਾਂ ਬਣਾ ਲੈਂਦਾ ਪੁਰਾਣਾਂ ਦੀ ਵਿਆਖਿਆ ਕਰਦੇ ਹੋਏ। ਪਰ ਹੇ ਪ੍ਰਭੂ, ਤੂੰ ਕਿਧਰੇ ਕੁਰਾਨ ਦਾ ਹਾਫਿਜ਼ ਹੈ, ਸਾਰੀ ਕੁਰਾਨ ਤੈਨੂੰ ਕੰਠ ਹੈ ਅਰਥਾਂ ਦੇ ਸਮੇਤ, ਹਾਫਿਜ਼ ਹੈ, ਹਿਫਜ਼ ਕੀਤਾ ਹੈ, ਤੈਨੂੰ ਸਾਰੀ ਕੁਰਾਨ ਕੰਠ ਹੈ ਔਰ ਤੈਨੂੰ ਅਰਥ ਬੋਧ ਵੀ ਆਉਂਦੇ।
ਕਤਹੂੰ ਕੁਰਾਨ ਕੋ ਨਿਦਾਨ ਜਾਨ ਲੇਤ ਹੋ, ਕਹੂੰ ਵੇਦ ਰੀਤ, ਕਹੂੰ ਤਾਸੋਂ ਵਿਪਰੀਤ, ਕਹੂੰ ਤ੍ਰਿਗੁਣ ਅਤੀਤ, ਕਹੂੰ ਸਰਗੁਣ ਸਮੇਤ। ਪਾਤਸ਼ਾਹ ਇੱਥੇ ਹੀ ਨਹੀਂ ਸਮਾਪਤ ਕਰਦੇ। ਕਹਿੰਦੇ ਨੇ, ਕਹੂੰ ਦੇਵਤਾਨ ਕੇ ਦੀਵਾਨ ਮੈਂ ਬਿਰਾਜਮਾਨ, ਕਹੂੰ ਦਾਨਵਾਨ ਕੋ ਗੁਮਾਨ ਮਤ ਦੇਤ। ਜਿਨ੍ਹਾਂ ਦੇ ਦੀਵੇ ਜਲ ਗਏ ਨੇ ਦੇਵਤੇ, ਕਿਧਰੇ ਮੈਂ ਤੈਨੂੰ ਦੇਖਦਾ ਦੇਵਤਿਆਂ ਦੀ ਸਭਾ ਦੇ ਵਿੱਚ। ਬੜਾ ਗਿਆਨੀ, ਬੜਾ ਚਾਨਣਾ, ਬੜੀ ਸੂਝ, ਬੜੀ ਸਮਝ, ਪਰ ਮੈਂ ਫਿਰ ਕਿਧਰੇ ਦੇਖਦਾ, ਕਹੂੰ ਦਾਨਵਾਨ ਕੋ। ਇੱਥੇ ਦਾਨਵਾਨ ਸ਼ਬਦ ਫਾਰਸੀ ਦਾ ਹੈ। ਦਾਨਾ, ਦਾਨਵਾਨ, ਦਾਨਾ, ਸਿਆਣਾ। ਦਾਨਵਾਨ ਤੋਂ ਮੁਰਾਦ ਦਾਨੀ ਨਹੀਂ। ਕਿਧਰੇ ਤੂੰ ਦੇਵਤਿਆਂ ਦੀ ਤਰ੍ਹਾਂ ਸਿਆਣਾ, ਦੇਵਤਿਆਂ ਦੀ ਤਰ੍ਹਾਂ ਰੋਸ਼ਨ ਦਿਮਾਗ, ਦੇਵਤਿਆਂ ਦੀ ਤਰ੍ਹਾਂ ਸੂਝ ਬੂਝ ਰੱਖਣ ਵਾਲਾ ਦਾਨਾ, ਬੜਾ ਹੰਕਾਰੀ, ਬੜਾ ਹੰਕਾਰ ਦੀ ਮੱਤ ਨਾਲ ਭਰਿਆ। ਮੈਂ ਬਹੁਤ ਜਾਣਦਾ, ਮੈਂ ਬਹੁਤ ਜਾਣਦਾ, ਮੈਨੂੰ ਬੜਾ ਇਲਮ ਹੈ, ਮੈਨੂੰ ਬੜਾ ਇਲਮ ਹੈ, ਮੈਂ ਦਾਨਾ, ਕੋਈ ਐਵੇਂ ਥੋੜ੍ਹੀ ਹਾਂ। ਇਸ ਤਰ੍ਹਾਂ ਗੁਮਾਨ ਭਰੀ ਮੱਤ ਹੈ ਤੇ ਦਾਨਵਾਨ, ਪਰ ਗੁਮਾਨ ਨਾਲ ਭਰਿਆ ਹੋਇਆ। ਇੰਜ ਕਹਿ ਲੋ, 99%, 99 ਫੀਸਦੀ ਦਾਨਵਾਨ, ਦਾਨਾ, ਗਿਆਨੀ, ਗੁਸਤਾਖੀ ਮਾਫ, ਹੰਕਾਰੀ ਹੁੰਦੇ ਹੀ ਨੇ। ਇਲਮ ਦਾ ਸਭ ਤੋਂ ਭੈੜਾ ਹੁੰਦਾ ਹੈ। ਇਸ ਵਾਸਤੇ ਪੜ੍ਹੇ ਲਿਖੇ ਬੰਦੇ ਦਾ, ਬਹੁਤ ਪੜ੍ਹੇ ਲਿਖੇ ਬੰਦੇ ਦਾ, ਬਹੁਤ ਗਿਆਨੀ ਦਾ ਕਈ ਦਫਾ ਆਸਤਿਕ ਹੋਣਾ ਔਖਾ ਹੋ ਜਾਂਦਾ ਹੈ। ਉਹਦਾ ਗਿਆਨ ਹੀ ਗੁਮਾਨ ਬਣ ਕੇ ਰਸਤੇ ਦੀ ਦੀਵਾਰ ਬਣ ਜਾਂਦਾ ਹੈ। ਉਹਦੀ ਸੂਝ ਬੂਝ ਹੀ ਹੰਕਾਰ ਬਣ ਕੇ ਨਿਰੰਕਾਰ ਦਾ ਮਾਰਗ ਦੀ ਦੀਵਾਰ ਬਣ ਜਾਂਦੀ ਹੈ। ਪਰ ਮਹਾਰਾਜ ਕਹਿੰਦੇ ਨੇ, ਇਹ ਵੀ ਤੂੰ ਹੈ, ਗੱਲ ਖਤਮ, ਇਹ ਵੀ ਤੂੰ। ਕਿਧਰੇ ਤੇ ਦੇਵਤਿਆਂ ਦੀ ਸਭਾ, ਸਿਆਣਿਆਂ ਦੀ ਸਭਾ 'ਚ, ਰੋਸ਼ਨ ਦਿਮਾਗ ਸਭਾ 'ਚ ਤੂੰ ਬੈਠਾ ਹੈ, ਗੁਮਾਨ ਨਹੀਂ ਹੈ। ਉਹਨਾਂ ਦੀ ਮਹਿਫਿਲ ਦੇ ਵਿੱਚ ਭਗਵਾਨ ਹੀ ਭਗਵਾਨ ਹੈ, ਤੂੰ ਹੀ ਤੂੰ ਹੈ, ਤੂੰ ਬੈਠਾ ਹੈ। ਉਹਨਾਂ ਦੀ ਸਿਆਣਪ ਦੇ ਵਿੱਚ ਤੂੰ ਬੈਠਾ ਹੈ, ਉਹਨਾਂ ਦੇ ਗਿਆਨ ਦੇ ਵਿੱਚ ਤੂੰ ਬੈਠਾ ਹੈ, ਉਹਨਾਂ ਦੀ ਰੋਸ਼ਨੀ ਦੇ ਵਿੱਚ ਤੂੰ ਬੈਠਾ ਹੈ। ਤੇ ਕਿਧਰੇ ਇੱਕ ਦੂਜਾ ਤਬਕਾ ਹੈ, ਰੋਸ਼ਨੀ ਤੇ ਇਹ ਹੈ, ਉਹਨਾਂ ਕੋਲ ਚਾਨਣਾ ਤੇ ਇਹ ਹੈ, ਇਲਮ ਤੇ ਹੈ, ਪਰ ਜਿਵੇਂ ਦੀਵੇ ਨੂੰ ਕਿਸੇ ਲੋਹੇ ਦੇ ਭਾਂਡੇ ਨਾਲ ਢੱਕ ਦਈਏ, ਰੋਸ਼ਨੀ ਮਹਿਦੂਦ ਹੋ ਜਾਂਦੀ ਹੈ। ਭਾਈ ਗੁਰਦਾਸ ਜੀ ਨੇ ਇਹਦੇ ਉੱਤੇ ਉਦਾਹਰਣ ਵੀ ਦਿੱਤਾ ਹੈ, ਭਾਂਜਨ ਕੇ ਜੈਸੇ ਕੋਊ ਦੀਪਕ ਕੇ ਦੁਰਾਏ ਰਾਖੇ, ਮੰਦਰ ਮੈਂ ਅਛਤ ਹੀ ਦੂਸਰੋ ਨਹਿ ਜਾਣੀਐ। ਜਲਦਾ ਹੋਇਆ ਦੀਵਾ, ਭਾਵੇਂ ਜਿਹਨੇ ਜਲਾਇਆ, ਤੇ ਹੁਣ ਉਸ ਦੀਵੇ ਦੇ ਉੱਤੇ ਉਸਨੇ ਢੱਕਣ ਰੱਖ ਦਿੱਤਾ ਹੈ ਇੱਕ ਲੋਹੇ ਦਾ। ਦੀਵਾ ਤੇ ਜਲਦਾ ਪਿਆ, ਨਹੀਂ ਬੁਝਿਆ, ਪਰ ਚਾਨਣਾ ਮਹਿਦੂਦ ਹੋ ਗਿਆ, ਕਮਰੇ 'ਚ ਅੰਧੇਰਾ ਹੋ ਗਿਆ, ਕੁਝ ਵੀ ਨਹੀਂ ਦਿਖਾਈ ਦਿੰਦਾ, ਕੁਝ ਵੀ ਨਹੀਂ ਦਿਖਾਈ ਦਿੰਦਾ, ਹੋ ਜਾਂਦਾ ਹੈ। ਉਸ ਤੋਂ ਪਹਿਲੇ ਉਹਦੇ ਕੋਲ ਬ੍ਰਹਮ ਗਿਆਨ ਹੋਣਾ ਚਾਹੀਦਾ ਹੈ। ਬ੍ਰਹਮ ਗਿਆਨ ਦੀ ਪਹਿਚਾਣ ਦ੍ਰਿਸ਼ਟੀ ਬ੍ਰਹਮ ਬਣ ਗਈ ਹੈ, ਬ੍ਰਹਮ ਦੀਸੈ ਬ੍ਰਹਮ ਸਮਾਈਐ। ਉਹਦੀ ਸਮ ਦ੍ਰਿਸ਼ਟੀ ਹੋ ਜਾਂਦੀ ਹੈ, ਸਮ, ਸਭ ਕੁਝ ਬਰਾਬਰ ਦਿਖਾਈ ਦਿੰਦਾ ਹੈ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਕੋਈ ਉੱਚਾ ਨਹੀਂ, ਕੋਈ ਨੀਵਾਂ ਨਹੀਂ। ਏਕ ਏਕ ਵਖਾਣੀਐ। ਇਸ ਨੂੰ ਹੁਣ ਬੜੇ ਵਿਸਥਾਰ ਨਾਲ, ਜਿੱਥੇ ਤੱਕ ਮੈਂ ਅੰਦਾਜ਼ਾ ਲਾਨਾ, ਬੜੀ ਲੰਬੀ ਬਾਣੀ ਹੈ, ਜਿਹਨੂੰ ਅਸੀਂ ਅਕਾਲ ਉਸਤਤ ਕਹਿੰਦੇ ਹਾਂ। ਅਕਾਲ ਵਿੱਚ ਮੇਰੇ ਪਾਤਸ਼ਾਹ ਸਾਰੇ ਬ੍ਰਹਿਮੰਡ ਨੂੰ ਲੈ ਆਉਂਦੇ ਨੇ, ਸਾਰੇ ਬ੍ਰਹਿਮੰਡ। ਕੇਵਲ ਸਾਡੇ ਦੇਸ਼ ਵਾਸੀਆਂ ਨੇ ਇੰਨਾ ਹੀ ਜਾਣਿਆ ਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੂਰਬੀਰ ਸਨ, ਵਕਤ ਦੇ ਜ਼ਾਲਮਾਂ ਨਾਲ ਲੜੇ ਨੇ, ਬੜੇ ਬਹਾਦਰ ਸਨ, ਬੜੀ ਫੌਜ, ਸ਼ਾਨੋ ਸ਼ੌਕਤ ਰੱਖਦੇ ਸਨ।
ਔਰੰਗਜ਼ੇਬ, ਜੇਹੜਾ ਕਿ ਵਕਤ ਦਾ ਜ਼ਾਲਿਮ ਬਾਦਸ਼ਾਹ ਸੀਗਾ, ਜਿਹਦੇ ਇਤਿਹਾਸ ਦੇ ਬਾਰੇ ਤੁਸੀਂ ਪੜ੍ਹਿਆ ਹੋਣਾ, ਕਿੱਡਾ ਉਹਦਾ ਮਾੜਾ ਇਤਿਹਾਸ ਲਿਖਿਆ ਗਿਆ ਹੈ। ਹੈ ਤੇ ਉਹ ਮੁਸਲਮਾਨ ਸੀ, ਲੇਕਿਨ ਨਾਮ ਦਾ ਮੁਸਲਮਾਨ ਸੀ, ਜਿਹਨੇ ਸਿਰਫ ਆਪਣੀ ਅਨਾ ਨੂੰ ਪਰਵਾਨ ਚੜ੍ਹਾਇਆ। ਉਹਨੇ ਦੂਸਰਿਆਂ ਨੂੰ ਹਮੇਸ਼ਾ ਨੀਚਾ ਦਿਖਾਉਣ ਵਾਸਤੇ ਐਸੇ ਹਰਬੇ ਇਸਤੇਮਾਲ ਕੀਤੇ, ਜਿਸ ਦੀ ਵਜ੍ਹਾ ਤੋਂ ਉਹ ਇਨਸਾਨੀਅਤ ਦੇ ਦਰਜੇ ਤੋਂ ਨੀਚੇ ਚਲਾ ਗਿਆ। ਔਰੰਗਜ਼ੇਬ ਨੇ ਮੁਨਾਦੀ ਕਰਵਾਈ ਸੀ, ਹੁਕਮ ਜਾਰੀ ਕੀਤਾ ਸੀਗਾ ਕਿ ਕੋਈ ਸਿਰ ਤੇ ਕਲਗੀ ਨਹੀਂ ਸਜਾਏਗਾ, ਕਕਾਰ ਨਹੀਂ ਕੋਲ ਰੱਖੇਗਾ। ਗੋਬਿੰਦ ਸਿੰਘ ਨੂੰ ਜਦੋਂ ਇਸ ਮੁਨਾਦੀ ਦੇ ਬਾਰੇ, ਇਸ ਹੁਕਮ ਦੇ ਬਾਰੇ ਮਾਲੂਮ ਹੋਇਆ ਤੇ ਉਹਨਾਂ ਨੇ ਕਿਹਾ, ਅਸੀਂ ਗੁਲਾਮ ਨਹੀਂ ਹਾਂ, ਨਾ ਗੁਲਾਮਾਂ ਦੀ ਤਰ੍ਹਾਂ ਰਹਿ ਸਕਨੇ ਹਾਂ, ਅਸੀਂ ਆਜ਼ਾਦ ਹਾਂ, ਤੇ ਮੈਂ ਹੁਣ ਕਲਗੀ ਵੀ ਲਾਵਾਂਗਾ ਤੇ ਕਕਾਰ ਵੀ ਕੋਲ ਰੱਖਾਂਗਾ। ਅਗਰ ਇਹਦੇ ਚ ਹਿੰਮਤ ਹੈ ਤੇ ਮੈਨੂੰ ਇਸ ਚੀਜ਼ ਤੋਂ ਮਨ੍ਹਾ ਕਰਕੇ ਦਿਖਾਏ।
ویرو، طاقت دے ذریعے کسے نوں ڈرایا تے جا سکدا اے، دھمکایا ਤੇ ਜਾ سکدا اے، پر دل دے وچ جگہ نہیں بنائی جا سکدی۔ اپنا جیہڑا دھرم اے، اوہ قبول نہیں کروایا جا سکدا۔ گرو گوبند سنگھ نے جیہڑی بہادری دکھائی تے دنیا تے امر ہو گئے قیامت تک۔ بے شک اوہ 42 ਸਾਲ ਜ਼ਿੰਦਾ رہے تے اورنگزیب 90 ਸਾਲ، ادھو ادھ دا فرق سی، پر اوہناں نے شیراں دی طرح زندگی گزاری، اپنا من مرضی دے مطابق حق تے سچ دا ساتھ دتا، ظلم دے خلاف کھڑے ہوئے۔ اورنگزیب نوں اوہناں نے منہ توڑ جواب دتا، اوہدے اگے جھکے نہیں۔ بے شک اوہناں نوں اپنا سارا کجھ قربان کرنا پیا، لیکن جتھے حق تے سچ دی گل سیگی، اوتھے اوہناں نے جھکنا مناسب نہیں سمجھیا۔ ایہہ دنیا دیاں چیزاں سیگیاں، ایہہ اوہناں نے قربان کر دتیاں، لیکن رب دی بارگاہ چ اوہناں دی قربانی قبول ہوئی تے اوہ قیامت تک لئی امر ہو گئے۔ بہت ہی ودھیا کتھا سیگی ویرو۔ تہانوں ایہہ کتھا کینجھی لگی، کمنٹ کر کے لازمی دسیو۔ رکھیو اپنا ڈھیر سارا خیال، ملاں گے اگلی ویڈیو دے نال۔ اللہ حافظ۔